ਲੁਧਿਆਣਾ ਵਿੱਚ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਕੀਤੀ ਹੜਤਾਲ, ਮਰੀਜ਼ਾਂ ਨੂੰ ਹੋਣਾ ਪੈ ਰਿਹਾ ਖੱਜਲ ਖੁਆਰ। ਡਾਕਟਰਾਂ ਤੇ ਇੱਕ ਮਰੀਜ਼ ਦੇ ਪਰਿਵਾਰਕ ਮੈਂਬਰਾਂ 'ਚ ਹੋਈ ਹੱਥੋਂ-ਪਾਈ ਕਾਰਨ ਹੋਇਆ ਸੀ ਵਿਵਾਦ। ਡਾਕਟਰਾਂ ਦੇ ਇਲਾਜ 'ਚ ਲਾਪਰਵਾਹੀ ਦਾ ਲਗਾਇਆ ਜਾ ਰਿਹਾ ਇਲਜ਼ਾਮ।
ਮੈਨੂੰ ਓਨਲੀ ਪੇਨ ਕਿਲਰ ਲਾ ਰਹੇ ਨੇ, ਕੋਈ ਕੁਛ ਨਹੀਂ ਕਿਹਾ ਵੀ ਤੈਨੂੰ ਕੁਛ ਨਹੀਂ। ਆਹ ਸਵੇਰੇ ਮੈਨੂੰ ਪਰਚੀ ਦੇ ਗਏ ਨੇ ਐਕਸਰੇ ਕਰਾਉਣ ਦੀ 7 ਵਜੇ ਦੀ। ਮੈਂ ਕਿਹਾ ਮੇਰੇ ਕੋਲ ਤੁਰਿਆ ਨਹੀਂ ਜਾਂਦਾ ਪਿਆ, ਮੈਨੂੰ ਕੁਛ ਵੀਲ ਚੇਅਰ ਦੇ ਦਿਓ, ਮੈਂ ਕੋਈ ਮੈਨੂੰ ਛੱਡ ਦਿਓ, ਮੈਂ ਐਕਸਰਾ ਕਰਾ ਲੈਣਾ। ਕਹਿੰਦੇ ਤੁਸੀਂ ਕਰਾਉਣਾ ਕਰਾ ਲਓ, ਇੱਥੇ ਕੋਈ ਬੰਦਾ ਨਹੀਂ ਹੈਗਾ, ਜਦ ਸੇਵਾਦਾਰ ਲੋਕੀ ਸੇਵਾ ਕਰਦੇ ਨੇ ਉਹਨਾਂ ਨੂੰ ਸੱਦ ਲਓ। ਬੇਟਾ ਆਇਆ, ਉਹਨੇ ਵੀ ਅੱਜ ਚੇਅਰ ਮੰਗੀ, ਬਸ ਚੇਅਰ ਮੰਗਣ ਤੋਂ ਬਸ ਉਹਨਾਂ ਹੰਗਾਮਾ ਖੜਾ ਕਰਤਾ ਸਾਡੇ ਨਾਲ।
ਉਹਨਾਂ ਨੇ ਹੰਗਾਮਾ ਖੜਾ ਕਰ ਲਿਆ।
ਡਾਕਟਰ ਸਾਹਿਬ ਨੇ ਹੱਥੋਂ ਬਾਤ ਕੀਤੀ, ਅਸੀਂ ਨਹੀਂ ਕੀਤੀ ਕਿਸੇ ਨਾਲ।
ਉਹ ਵੀਡੀਓ ਬਣਾ ਰਹੇ ਸੀ ਸਟਾਫ ਦੀ ਤੇ ਉਹਨਾਂ ਨੇ ਸਾਡੀ ਵੀ ਵੀਡੀਓ ਬਣਾਈ ਸੀ। ਉਹਨਾਂ ਨੂੰ ਮਨਾ ਕੀਤਾ ਕਿ ਵੀਡੀਓ ਬਣਾਉਣਾ ਠੀਕ ਗੱਲ ਨਹੀਂ ਹੈ, ਸਪੈਸ਼ਲੀ ਲੇਡੀਜ਼ ਦੀ।
ਬਰਗਾੜੀ ਕਾਂਡ 'ਚ ਪੁਲਿਸ ਗੋਲੀਬਾਰੀ 'ਚ ਜਾਨ ਗਵਾਉਣ ਵਾਲੇ ਸਿੱਖਾਂ 'ਚੋਂ ਇੱਕ ਕ੍ਰਿਸ਼ਨ ਭਗਵਾਨ ਸਿੰਘ ਦਾ ਪਰਿਵਾਰ ਪਹੁੰਚਿਆ ਅਦਾਲਤ। ਗੋਲੀ ਚਲਾਉਣ ਵਾਲੇ ਪੁਲਿਸ ਕਰਮੀਆਂ ਖਿਲਾਫ ਦਿੱਤੀ ਅਰਜ਼ੀ। ਸੀਬੀਆਈ ਅਤੇ ਜਸਟਿਸ ਜ਼ੋਰਾ ਕਮੇਟੀ ਦੀ ਰਿਪੋਰਟ ਤੋਂ ਵੀ ਨਾ ਖੁਸ਼ ਹੈ ਪਰਿਵਾਰ।
ਸਾਨੂੰ ਉਹਦੇ ਸਬੂਤ ਚਾਹੀਦੇ ਆ, ਕਿਉਂ ਹੋਇਆ, ਕੀ ਕਾਰਨ ਸੀਗਾ ਕਿ ਉੱਥੇ ਥੋੜ੍ਹੇ ਬੰਦੇ ਹੋਣ ਕਾਰਨ ਪੁਲਿਸ ਨੂੰ ਗੋਲੀ ਚਲਾਉਣੀ ਪਈ ਤੇ ਕਿਹੜੇ ਬੰਦੇ ਨੇ ਚਲਾਈ, ਕਿਹਦੇ ਕਹਿਣ ਤੇ ਚਲਾਈ। ਸਰਕਾਰ ਵੱਲੋਂ ਕਾਰਵਾਈਆਂ ਕਹਿੰਦੇ ਕੀਤੀਆਂ ਜਾ ਰਹੀਆਂ, ਸੀਬੀਆਈ ਸੀ, ਜਸਟਿਸ ਜੋਰਾ ਸਿੰਘ ਸੀਗੇ, ਨਾ ਜਸਟਿਸ ਕਮਿਸ਼ਨ ਜੋਰਾ ਸਿੰਘ ਸਾਡੇ ਘਰ ਆਏ ਆ, ਉਹਨਾਂ ਨੇ ਸਾਡੇ ਤੋਂ ਕੋਈ ਪੁੱਛਗਿੱਛ ਨਹੀਂ ਕੀਤੀ ਪਰਿਵਾਰ ਤੋਂ, ਤੇ ਨਾ ਹੀ ਆਪਣੇ ਸੀਬੀਆਈ ਤੋਂ ਜੋ ਜਾਂਚ ਹੋ ਰਹੀ ਆ, ਸੀਬੀਆਈ ਦਾ ਕੋਈ ਵੀ ਆਫੀਸਰ ਸਾਡੇ ਘਰ ਨਹੀਂ ਆਇਆ, ਸਾਡੇ ਨਾਲ ਕਿਸੇ ਦੀ ਕੋਈ ਮੁਲਾਕਾਤ ਨਹੀਂ ਹੋਈ, ਕਿਸੇ ਨੇ ਕੁਛ ਪੁੱਛਿਆ ਨਹੀਂ ਹੈ ਸਾਡੇ ਤੋਂ ਵੀ ਕੀ ਕਾਰਨ ਬਣਿਆ ਸੀ, ਕਿਉਂ ਗਏ ਸੀ, ਕੌਣ ਸੀ, ਜਾਂ ਵੀ ਜੋ ਵੀ ਉਹਨਾਂ ਨੇ ਪੁੱਛਣਾ ਚਾਹੁੰਦਾ ਸੀ।
26 ਫਰਵਰੀ ਨੂੰ ਹੋਣ ਵਾਲੀਆਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਲਈ ਪ੍ਰਚਾਰ ਸ਼ੁਰੂ। ਸ਼ਨੀਵਾਰ ਨੂੰ ਹੋਈ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਵਿੱਚ ਚੋਣਾਂ ਸੰਬੰਧੀ ਲਾਈਆਂ ਗਈਆਂ ਸੀ ਡਿਊਟੀਆਂ। ਪੰਜ ਤੋਂ ਵੱਧ ਧੜੇ ਚੋਣ ਮੈਦਾਨ 'ਚ ਹੋਣ ਕਾਰਨ ਰੋਚਕ ਬਣੀ ਹੋਈ ਹੈ ਡੀਐਸਜੀਐਮਸੀ ਦੀਆਂ ਚੋਣਾਂ। ਹਿਮਾਚਲ ਦੇ ਚੰਬਾ ਵਿੱਚ ਗਲੇਸ਼ੀਅਰ ਤੋਂ ਪੈਰ ਫਿਸਲਣ ਕਾਰਨ ਆਈਆਰਬੀ ਜਵਾਨ ਨਵੀਨ ਕੁਮਾਰ ਦੀ ਮੌਤ। ਨਵੀਨ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਇੱਕ ਹੋਰ ਜਵਾਨ ਜ਼ਖਮੀ। ਸਲੂਣੀ ਉਪਮੰਡਲ ਦੇ ਸਰਹੱਦੀ ਇਲਾਕੇ 'ਚ ਪੈਟਰੋਲਿੰਗ ਵੇਲੇ ਵਾਪਰਿਆ ਹਾਦਸਾ। ਸ਼ਹੀਦ ਜਵਾਨ ਪਾਲਮਪੁਰ ਦਾ ਰਹਿਣ ਵਾਲਾ, ਅੱਜ ਰਾਜਕੀ ਸਨਮਾਨ ਨਾਲ ਕੀਤਾ ਜਾਵੇਗਾ ਅੰਤਿਮ ਸੰਸਕਾਰ।
मृतक जवान की बॉडी को पोस्टमार्टम करवाकर उसको परिजनों के हवाले कर दिया गया है, जहां पर आज उसका राजकीय सम्मान के साथ संस्कार किया जाएगा।
ਭਾਰਤ ਅਤੇ ਬੰਗਲਾਦੇਸ਼ ਵਿਚਕਾਰ ਖੇਡੇ ਜਾ ਰਹੇ ਟੈਸਟ ਮੈਚ ਦਾ ਚੌਥਾ ਦਿਨ। ਬੰਗਲਾਦੇਸ਼ ਦੇ ਬੱਲੇਬਾਜ਼ ਕ੍ਰੀਜ਼ ਤੇ। ਤੀਜੇ ਦਿਨ ਦੀ ਖੇਡ ਖਤਮ ਹੋਣ ਤੱਕ ਬੰਗਲਾਦੇਸ਼ ਨੇ ਬਣਾਏ ਸੀ 322 ਰਨ। ਭਾਰਤ ਨੇ 687 ਰਨ ਤੇ ਐਲਾਨੀ ਹੋਈ ਹੈ ਪਹਿਲੀ ਪਾਰੀ।